ਦਵਿੰਦਰਪਾਲ ਸਿੰਘ ਦਾ ਮੁੱਦਾ ਇੱਕ ਵਾਰ ਫਿਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਭਾਜਪਾ ਦੇ ਰਾਸ਼ਟਰੀ ਬੁਲਾਰੇ ਆਰਪੀ ਸਿੰਘ ਦੇ ਵੱਲੋਂ ਲਗਾਤਾਰ ਉਹਨਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ ਤੇ ਹੁਣ ਦੀਵਾਲੀ ਦੇ ਮੌਕੇ ਇੱਕ ਵੱਡਾ ਫੈਸਲਾ ਆਰਪੀ ਸਿੰਘ ਦੇ ਵੱਲੋਂ ਲਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਦਵਿੰਦਰਪਾਲ ਸਿੰਘ ਦੀ ਰਿਹਾਈ ਨਹੀਂ ਹੁੰਦੀ, ਮੈਂ ਉਦੋਂ ਤੱਕ ਦੀਵਾਲੀ ਨਹੀਂ ਮਨਾਉਂਗਾ। ਇਸ ਦੇ ਉੱਤੇ ਚਰਚਾ ਕਰਾਂਗੇ ਤੇ ਕੀ ਇਸ ਮੰਗ ਨੂੰ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਨਾਲ ਜੋੜ ਕੇ ਦੇਖਿਆ ਜਾ ਸਕਦਾ ਹੈ? ਇਸ ਦਾ ਅਸਰ ਕਿਤੇ ਨਾ ਕਿਤੇ ਤਰਨਤਾਰਨ ਦੀ ਜ਼ਿਮਨੀ ਚੋਣ 'ਚ ਹੋਵੇਗਾ, ਕਿਉਂਕਿ ਇਹ ਹਲਕਾ ਪੰਥਕ ਹਲਕਾ ਮੰਨਿਆ ਜਾਂਦਾ ਹੈ ਤੇ ਵੋਟ ਬੈਂਕ ਵੀ ਜ਼ਿਆਦਾ ਪੰਥਕ ਜਿਹੜਾ ਉਮੀਦਵਾਰ ਹੈ ਉਸ ਨੂੰ ਮਿਲ ਸਕਦਾ ਹੈ, ਅਜਿਹਾ ਜਾਪਦਾ ਹੈ। ਤੇ ਕੀ ਕੁਝ ਹੈ, ਸਾਰੇ ਮਸਲੇ ਤੇ ਚਰਚਾ ਕਰਾਂਗੇ। ਉੱਧਰ ਹੀ ਡੀਆਈਜੀ ਭੁੱਲਰ ਦਾ ਮਾਮਲਾ ਜੋ ਲਗਾਤਾਰ ਭਖਿਆ ਹੋਇਆ ਹੈ, ਡੀਆਈਜੀ ਸੁਰਖੀਆਂ 'ਚ ਬਣੇ ਹੋਏ ਨੇ ਤੇ ਉਹਨਾਂ ਦੀਆਂ ਮੁਸ਼ਕਲਾਂ ਵੀ ਘਟਣ ਦਾ ਨਾਮ ਨਹੀਂ ਲੈ ਰਹੀਆਂ। ਇੱਕ ਮਾਮਲੇ 'ਚ ਤਾਂ ਗ੍ਰਿਫਤਾਰੀ ਹੋਈ ਹੈ, ਪੁੱਛਗਿੱਛ ਹੋ ਰਹੀ ਹੈ, ਨਿਆਇਕ ਹਿਰਾਸਤ ਤੇ ਨੇ, ਤੇ ਉੱਧਰ ਹੀ ਲੁਧਿਆਣੇ ਦੇ ਸਮਰਾਲੇ ਦੇ ਵਿੱਚ ਇੱਕ ਹੋਰ ਮਾਮਲਾ ਦਰਜ ਹੋ ਗਿਆ। ਉਹ ਕਿਹੜਾ ਮਾਮਲਾ ਜਿਸ ਦੇ ਉੱਤੇ ਦਰਜ ਹੋ ਗਿਆ ਤੇ ਹੋਰ ਕਿਹੜੇ ਜ਼ਿਲ੍ਹਿਆਂ ਦੇ ਅਧਿਕਾਰੀ ਨੇ ਜਿਨ੍ਹਾਂ ਦੇ ਉੱਤੇ ਹੁਣ ਤਲਵਾਰ ਲਟਕ ਰਹੀ ਹੈ, ਕਿਹੜੇ ਜਿਨ੍ਹਾਂ ਨੂੰ ਕਿ ਹੁਣ ਟੈਨਸ਼ਨਾਂ ਪਈਆਂ ਹੋਈਆਂ ਨੇ ਕਿ ਸਾਡੇ ਤੋਂ ਵੀ ਪੁੱਛਗਿੱਛ ਹੋਵੇਗੀ ਤੇ ਕੀ ਕੁਝ ਚੱਲ ਰਿਹਾ। ਦੀਵਾਲੀ ਜਿਹੜੀ ਹੈ ਉਹ ਸਾਬਕਾ ਡੀਆਈਜੀ ਨੇ ਜਿਹੜੀ ਹੈ ਬਾਕੀ ਅਧਿਕਾਰੀਆਂ ਦੇ ਵੀ ਫਿੱਕੀ ਪਾ ਦਿੱਤੀ ਹੈ। ਇਸ ਮਾਮਲੇ ਤੇ ਵੀ ਚਰਚਾ ਕਰਾਂਗੇ। ਉਧਰ ਹੀ ਪਠਾਨ ਮਾਜਰਾ ਜੋ ਲਗਾਤਾਰ ਫਰਾਰ ਚੱਲ ਰਹੇ ਨੇ, ਉਹਨਾਂ ਦੇ ਵੱਲੋਂ ਵੀ ਲਗਾਤਾਰ ਵੀਡੀਓਜ਼ ਜਿਹੜੀਆਂ ਪਾਈਆਂ ਜਾਂਦੀਆਂ ਨੇ, ਹਮੇਸ਼ਾ ਆਮ ਆਦਮੀ ਪਾਰਟੀ ਦੇ ਉੱਤੇ ਨਿਸ਼ਾਨੇ ਸਾਧੇ ਜਾਂਦੇ ਨੇ, ਖਾਸ ਕਰਕੇ ਦਿੱਲੀ ਹਾਈ ਕਮਾਂਡ ਦੇ ਉੱਤੇ। ਤੇ ਇੱਕ ਵਾਰ ਫਿਰ ਉਹਨਾਂ ਨੇ ਸਵਾਲ ਚੁੱਕੇ ਨੇ ਕਿ ਡਾਕਟਰ ਬਲਬੀਰ ਸਿੰਘ ਦੇ ਉੱਤੇ ਪਰਚਾ ਕਿਉਂ ਨਹੀਂ ਹੋਇਆ, ਮੇਰੇ ਪਿੱਛੇ ਤਾਂ ਹੱਥ ਧੋ ਕੇ ਪਾਰਟੀ ਪਈ ਹੋਈ ਹੈ, ਉਹਨਾਂ ਦੀ ਗ੍ਰਿਫਤਾਰੀ ਕਿਉਂ ਨਹੀਂ ਹੋਈ? ਕਿਉਂਕਿ ਡਾਕਟਰ ਬਲਬੀਰ ਸਿੰਘ ਦੇ ਉੱਤੇ ਵੀ ਕਾਫੀ ਵੱਡੇ ਇੱਕ ਔਰਤ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਸਨ, ਉਹ ਵੀ ਆਮ ਆਦਮੀ ਪਾਰਟੀ ਦੇ ਆਗੂ ਸੀ। ਇਹਨਾਂ ਸਾਰੇ ਮਸਲਿਆਂ ਦੇ ਉੱਤੇ ਅੱਜ ਅਸੀਂ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਵੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਦਵਿੰਦਰਪਾਲ ਸਿੰਘ ਦਾ ਮਾਮਲਾ ਜਿਹੜਾ ਉਹ ਕਾਫੀ ਚਰਚਾ 'ਚ ਹੈ ਤੇ ਭਖਿਆ ਹੋਇਆ ਹੈ। ਕੀ ਲੱਗਦਾ ਕਿ ਉਹਨਾਂ ਦੀ ਰਿਹਾਈ ਹੋ ਸਕਦੀ ਹੈ ਜਿਸ ਤਰੀਕੇ ਦੇ ਨਾਲ ਲਗਾਤਾਰ ਆਰਪੀ ਸਿੰਘ ਮੰਗ ਕਰ ਰਹੇ ਨੇ? ਭਾਜਪਾ ਦੇ ਆਗੂ ਨੇ ਦਿੱਲੀ ਦੀ ਸੀਐਮ ਨੂੰ ਮੁਲਾਕਾਤ ਵੀ ਕੀਤੀ ਸੀ, ਮੰਗ ਪੱਤਰ ਵੀ ਸੌਂਪਿਆ ਸੀ ਕਿ ਦੇਖੋ ਜੀ ਦਖਲ ਅੰਦਾਜ਼ੀ ਦਿਓ ਤੇ ਮਨੁੱਖੀ ਆਧਾਰ ਤੇ ਉਹਨਾਂ ਦੀ ਜਿਹੜੀ ਹੈ ਉਹ ਰਿਹਾਈ ਹੋਣੀ ਚਾਹੀਦੀ ਹੈ। ਤੇ ਹੁਣ ਉਹਨਾਂ ਨੇ ਫੈਸਲਾ ਲਿਆ ਕਿ ਮੈਂ ਦੀਵਾਲੀ ਨਹੀਂ ਮਨਾਉਣੀ ਜਦੋਂ ਤੱਕ ਰਿਹਾਈ ਨਹੀਂ ਹੁੰਦੀ।
ਜਿੱਥੋਂ ਤੱਕ ਗੱਲ ਕਰਦੇ ਹਾਂ ਜੀ ਅਸੀਂ ਭਾਜਪਾ ਦੀ, ਭਾਜਪਾ ਇਹੋ ਜਿਹੇ ਪਖੰਡ ਤੇ ਬਥੇਰੇ ਕਰਦੀ ਹੈ। ਤੁਹਾਡੇ ਸਾਹਮਣੇ ਆ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਇਹਨਾਂ ਦਵਿੰਦਰਪਾਲ ਭੁੱਲਰ ਸਮੇਤ ਅੱਠ ਜਿਹੜੇ ਬੰਦੀ ਸਿੰਘ ਸੀ ਰਿਹਾ ਕਰਨ ਦਾ ਇੱਕ ਨੋਟੀਫਿਕੇਸ਼ਨ ਕੀਤਾ ਜੀ, ਉਹ ਨੋਟੀਫਿਕੇਸ਼ਨ ਕਿੱਥੇ ਗਿਆ?
ਜੀ।
ਸੱਤ ਸਾਲ ਉਸ ਨੋਟੀਫਿਕੇਸ਼ਨ ਨੂੰ ਹੋ ਗਏ, ਕਿੱਥੇ ਗਿਆ?
ਤੇ ਕੀਤਾ ਵੀ ਉੱਥੇ ਬਾਬੇ ਨਾਨਕ ਦੇ ਦਰਬਾਰ 'ਚ ਖਲੋ ਕੇ ਬਕਾਇਦਾ ਤੌਰ ਤੇ ਮੋਦੀ ਸਾਹਿਬ ਅਨਾਉਂਸ ਕਰਕੇ ਗਏ ਸੀ। ਤੇ ਇਹ ਗੱਲ ਇਹ ਕੋਈ ਬਹੁਤੀ ਸਿਆਣੀ ਸਿਆਣੀ ਗੱਲ ਨਹੀਂ ਹੈਗੀ।
ਬਿਲਕੁਲ।
ਲੇਕਿਨ ਹੁਣ ਤਰਨਤਾਰਨ ਦੀ ਜਿਮਨੀ ਚੋਣ, ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਵੋਟਾਂ ਨੂੰ ਮੁੱਖ ਰੱਖ ਕੇ ਇਹ ਕਰ ਰਹੇ ਨੇ, ਚੰਗੀ ਗੱਲ ਆ। ਆਰਪੀ ਸਿੰਘ ਦਾ ਜੇ ਬਿਆਨ ਆਇਆ ਸੀ, ਪਹਿਲਾਂ ਵੀ ਡਿਸਕਸ ਕੀਤਾ ਸੀ ਵੀ ਇਹ ਸਾਰੀ ਉੱਪਰੋਂ ਹਾਈ ਕਮਾਂਡ ਦੇ ਹੁਕਮ ਦੀ ਗੱਲ। ਹਾਈ ਕਮਾਂਡ ਨੇ ਕਿਹਾ ਤੁਸੀਂ ਲੈਟਰ ਲਿਖੋ, ਉਹਨਾਂ ਲੈਟਰ ਲਿਖਤੀ ਤੇ ਇਹਨਾਂ ਦਾ ਮਾਮਲਾ ਹੁਣ ਸੈਂਟੈਂਸ ਰਿਵਿਊ ਕਮੇਟੀ ਵਿੱਚ ਆ ਜਾਊਗਾ। ਤੇ ਸੈਂਟੈਂਸ ਰਿਵਿਊ ਕਮੇਟੀ ਕਿਹੜੀ ਬਣਨੀ ਆ? ਉਹ ਦਿੱਲੀ ਸਰਕਾਰ ਦੀ ਬਣਨੀ ਆ, ਜਿੱਥੇ ਰੇਖਾ ਗੁਪਤਾ ਮੁੱਖ ਮੰਤਰੀ ਆ ਤੇ ਉਹ ਬਕਾਇਦਾ ਤੌਰ ਤੇ ਇਹਨੂੰ ਮੋਨੀਟਰ ਕਰੇਗੀ। ਉਮੀਦ ਹੈ ਵੀ ਉਹਦੇ ਵਿੱਚ ਦਵਿੰਦਰਪਾਲ ਸਿੰਘ ਭੁੱਲਰ, ਕਿਉਂਕਿ ਇਹਨਾਂ ਲਿਖਿਆ ਵਾ ਆਰਪੀ ਸਿੰਘ ਨੇ ਵੀ ਉਹ ਸਿਜ਼ੋਫਰੇਨੀਆ ਜਿਹੜਾ ਹੈਗਾ ਵਾ ਉਸ ਬਿਮਾਰੀ ਤੋਂ ਪੀੜਤ ਹੈ, ਜਿਸ ਬੰਦਾ ਆਪਣੇ ਆਪ ਨੂੰ ਨਹੀਂ ਜਾਣਦਾ ਮੈਂ ਕੌਣ,
ਜੀ।
ਉਹਨੂੰ ਜੇਲ੍ਹ 'ਚ ਕੀ ਰੱਖ ਕਰੋਗੇ ਤੁਸੀਂ?
ਬਿਲਕੁਲ।
ਦਵਿੰਦਰਪਾਲ ਸਿੰਘ ਭੁੱਲਰ ਦਿੱਲੀ ਦੇ ਵਿੱਚ ਇੱਕ ਮਨਿੰਦਰ ਵੀਰ ਸਿੰਘ ਜੀ ਬਿੱਟਾ ਜਿਹੜੇ ਸੀਗੇ, ਮਨਿੰਦਰਜੀਤ ਸਿੰਘ ਬਿੱਟਾ ਉਦੋਂ ਯੂਥ ਦੇ ਪ੍ਰਧਾਨ ਸੀ, ਇਹਨਾਂ ਤੇ ਇੱਕ ਬਲਾਸਟ ਹੋਇਆ ਸੀ। ਉਸ ਬਲਾਸਟ ਕਾਫੀ ਬੰਦੇ ਮਾਰੇ ਗਏ ਸੀਗੇ ਤੇ ਉਹਦੇ ਵਿੱਚ ਮਨਿੰਦਰਜੀਤ ਸਿੰਘ ਬਿੱਟਾ ਸ਼ੱਕ ਦੇ ਘੇਰੇ ਸੀ। ਸ਼ੱਕ ਦੇ ਘੇਰੇ 'ਚ ਇਸ ਕਰਕੇ ਸੀਗਾ ਵੀ ਜਦੋਂ ਬਕਾਇਦਾ ਤੌਰ ਤੇ ਮਨਿੰਦਰਜੀਤ ਸਿੰਘ ਬਿੱਟਾ ਆਪਣੀ ਐਨਕ ਉੱਪਰੋਂ ਲੈਣ ਚਲੇ ਗਏ ਤੇ ਬਾਅਦ ਚ ਬਲਾਸਟ ਹੋਇਆ। ਹੁਣ ਉਸ ਬਲਾਸਟ ਵਿੱਚ ਬੰਦੇ ਮਰ ਗਏ ਤੇ ਉਹਦੇ ਵਿੱਚ ਦਵਿੰਦਰਪਾਲ ਸਿੰਘ ਭੁੱਲਰ ਜਿਹੜੇ ਸੀ ਬੱਚੇ ਫੜੇ ਗਏ ਸੀ, ਉਹਨਾਂ ਦਾ ਟੀਚਰ ਰਿਹਾ ਸੀ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ। ਇਹ ਉਦੋਂ ਵਿਦੇਸ਼ ਚਲਾ ਗਿਆ ਸੀਗਾ ਤੇ ਵਿਦੇਸ਼ ਦੇ ਵਿੱਚੋਂ ਬਕਾਇਦਾ ਤੌਰ ਤੇ ਇਹਨੂੰ ਜਿਹੜਾ ਸੀ ਉਹ ਉੱਥੋਂ ਲਿਆਂਦਾ ਗਿਆ ਸੀ ਤੇ ਉੱਥੋਂ ਦੀ ਸਰਕਾਰ ਨੂੰ ਲਿਖ ਕੇ ਦੇ ਕੇ ਆਏ ਸੀ ਕਿ ਇਸ ਬੰਦੇ ਨੂੰ ਅਸੀਂ ਫਾਂਸੀ ਨਹੀਂ ਲਾਵਾਂਗੇ।
ਜੀ।
ਲੇਕਿਨ ਦੋ ਹਜ਼ਾਰ ਇੱਕ ਦੇ ਵਿੱਚ ਇਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ। ਇਹਨਾਂ ਦੀ ਮਰਸੀ ਪਟੀਸ਼ਨ ਜਿਹੜੀ ਉਹ ਵੀ ਰੱਦ ਕਰ ਦਿੱਤੀ ਗਈ, ਲੇਕਿਨ ਬਾਅਦ ਵਿੱਚ ਸੁਪਰੀਮ ਕੋਰਟ ਵਿੱਚ ਜਿਹੜੀ ਪਟੀਸ਼ਨ ਪੈਂਦੀ ਹੈ ਨਾ, ਉਹਦੇ ਤੇ ਬਿਹਾਫ ਤੇ ਫੈਸਲਾ ਹੁੰਦਾ।
ਜੀ।
ਦੋ ਹਜ਼ਾਰ ਚੌਦਾਂ ਦੇ ਵਿੱਚ ਇਹਨਾਂ ਦੀ ਫਾਂਸੀ ਦੀ ਸਜ਼ਾ ਜਿਹੜੀ ਆ ਉਹ ਉਮਰ ਕੈਦ ਚੇਂਜ ਕੀਤੀ ਗਈ। ਦੋ ਹਜ਼ਾਰ ਚੌਦਾਂ ਤੋਂ ਲੈ ਕੇ ਅੱਜ ਤੱਕ ਗਿਆਰਾਂ ਸਾਲ ਬੀਤ ਗਏ ਨੇ ਇਸ ਚੀਜ਼ ਨੂੰ। ਉੱਨੀ ਸੌ ਤਰਿਆਨਵੇਂ ਤੋਂ ਬੱਤੀ ਸਾਲ ਤੋਂ ਜੇਲ੍ਹ ਦੇ ਵਿੱਚ ਨੇ। ਦੋ ਹਜ਼ਾਰ ਸੋਲਾਂ ਵਿੱਚ ਇਹਨੂੰ ਪਹਿਲੀ ਵਾਰੀ ਪੈਰੋਲ ਮਿਲੀ ਸੀ, ਇਹਨੂੰ ਪਹਿਲੀ ਵਾਰੀ ਪੈਰੋਲ ਇੱਕੀ ਦਿਨ ਦੀ ਮਿਲੀ ਸੀ। ਖੈਰ ਇਹਨਾਂ ਨੂੰ ਕਾਫੀ ਪੈਰੋਲ ਮੁੜ ਕੇ ਉਸ ਤੋਂ ਬਾਅਦ ਮਿਲਦੀ ਰਹੀ, ਕਿਉਂਕਿ ਪਹਿਲਾਂ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਸੀ, ਮੁੜ ਕੇ ਇਹਨੂੰ ਪੰਜਾਬ 'ਚ ਅੰਮ੍ਰਿਤਸਰ ਦੀ ਜੇਲ੍ਹ ਸ਼ਿਫਟ ਕਰ ਗਿਆ ਤੇ ਇੱਥੋਂ ਪੈਰੋਲ ਸੌਖੀ ਸੀ ਕਿਉਂਕਿ ਅਕਾਲੀ ਸਰਕਾਰ ਹੈਗੀ ਸੀ, ਮਿਲ ਗਈ ਪੈਰੋਲ।
ਜੀ।
ਹੁਣ ਪਿੱਛੇ ਜੇ ਤੁਹਾਨੂੰ ਪਤਾ ਰਾਘਵ ਚੱਢਾ ਦੀ ਜਦੋਂ ਸਗਾਈ ਸੀਗੀ, ਉਦੋਂ ਦਵਿੰਦਰਪਾਲ ਭੁੱਲਰ ਤੇ ਇੱਕ ਦੇ ਨਾਲ ਜਿਹੜਾ ਹੈਗਾ ਸੀਗਾ ਰਾਜਸਥਾਨ ਵਾਲਾ, ਮੈਨੂੰ ਭੁੱਲ ਗਿਆ ਨਾਂ ਦਾ, ਇਹ ਦੋਵੇਂ ਮਿਲ ਕੇ ਆਏ ਸੀ ਜਥੇਦਾਰ ਅਕਾਲ ਤਖਤ ਨੂੰ। ਜਥੇਦਾਰ ਅਕਾਲ ਤਖਤ ਦੇ ਨਾਲ ਕੇਜਰੀਵਾਲ ਨੇ ਫੋਨ ਤੇ ਕਰਦੇ ਗੱਲ ਕਰਦਿਆਂ ਇਹ ਕਮਿਟਮੈਂਟ ਕੀਤੀ ਸੀ ਵੀ ਅਸੀਂ ਇਸ ਮੀਟਿੰਗ 'ਚ ਇਹਨੂੰ ਜਿਹੜਾ ਦਾ ਕੇਸ ਖਾਰਜ ਕਰ ਦਿਆਂਗੇ, ਲੇਕਿਨ ਕੀਤਾ ਨਹੀਂ ਸੀ ਇਹਨਾਂ ਨੇ। ਹੁਣ ਉਮੀਦ ਆ ਜਿਸ ਤਰੀਕੇ ਨਾਲ ਆਰਪੀ ਸਿੰਘ ਹੋਰੀ ਲੱਗੇ ਆ, ਇਹ ਸ਼ਾਇਦ ਵੀ ਜਿਹੜੀ ਸੀ ਤਰਨਤਾਰਨ ਦੀ ਚੋਣ ਤੋਂ ਪਹਿਲਾਂ ਪਹਿਲਾਂ ਇਹ ਕਾਰਜ ਕਰ ਤੇ ਮੁੜ ਕੇ ਉਹਨੂੰ ਉੱਥੇ ਜਾ ਕੇ ਦੱਸਿਆ ਜਾਵੇਗਾ, ਉੱਥੇ ਜਾ ਕੇ ਵਰਤਿਆ ਜਾਵੇ, ਵੇਖੋ ਜੀ ਦਵਿੰਦਰਪਾਲ ਭੁੱਲਰ ਦੇ ਸੀ ਜਿਹੜੀ ਆ ਉਹ ਸਜ਼ਾ ਵੀ ਮਾਫ ਕਰਤੀ ਹੈ ਤੇ ਉਹਨੂੰ ਅਸੀਂ ਰਿਹਾ ਕਰ ਦਿੱਤਾ।
ਜੀ।
ਪੋਸੀਬਿਲਿਟੀ ਚਲੋ ਹੋਵੇ ਸਹੀ, ਕਰੋ ਸਹੀ, ਕਰਕੇ ਤੇ ਵਿਖਾਓ ਕੁਝ ਨਾ ਕੁਝ।
ਜੀ। ਬਿਲਕੁਲ।
ਅਸੀਂ ਤੇ ਇਹ ਵੀ ਮੰਗ ਕਰਾਂਗੇ ਵੀ ਦੋ ਹਜ਼ਾਰ ਉੱਨੀ ਜਿਹੜਾ ਤੁਸੀਂ ਅੱਠ ਕੈਦੀ ਛੱਡਣ ਦੀ ਗੱਲ ਕੀਤੀ, ਉਸ ਵੀ ਰਿਹਾ ਕਰੋ, ਕਿਉਂ ਨਹੀਂ ਕਰਦੇ ਤੁਸੀਂ? ਤਿੰਨ ਕਿ ਚਾਰ ਕੈਦੀ ਤੁਸੀਂ ਉਹਦੇ ਵਿੱਚ ਜ਼ਰੂਰ ਜਿਹੜੀ ਉਹ ਜ਼ਮਾਨਤ ਤੇ ਨੇ, ਪੱਕੀ ਜ਼ਮਾਨਤ ਤੇ, ਮਤਲਬ ਵੀ ਉਹਨਾਂ ਨੂੰ ਰਿਹਾਅਤ ਕਰ ਦਿੱਤਾ ਗਿਆ, ਲੇਕਿਨ ਅਜੇ ਵੀ ਉਹਨਾਂ ਦੀ ਜ਼ਮਾਨਤ ਤੇ ਨੇ ਵੀ ਜਦੋਂ ਮਰਜ਼ੀ ਕੋਰਟ ਵਾਪਸ ਬੁਲਾ ਸਕਦੀ ਜੇਲ੍ਹ ਦੇ ਵਿੱਚ ਉਹਨਾਂ ਨੂੰ। ਕਿਉਂ ਨਹੀਂ ਪੱਕੇ ਤੌਰ ਤੇ ਰਿਹਾ ਕਰਦੇ ਤੁਸੀਂ? ਇਸ ਕਰਕੇ ਦਵਿੰਦਰਪਾਲ ਸਿੰਘ ਭੁੱਲਰ ਦੀ ਜਿਹੜੀ ਫਾਂਸੀ ਆ ਉਹ ਫਾਂਸੀ ਤੇ ਮੁਲਤਵੀ ਹੋ ਗਈ। ਹੁਣ ਜਿਹੜੀ ਉਮਰ ਕੈਦ ਦੀ ਸਜ਼ਾ ਸੀ, ਉਮੀਦ ਹੈ ਵੀ ਆਰਪੀ ਸਿੰਘ ਹੋਰਾਂ ਜਿਸ ਤਰੀਕੇ ਨੇ ਕਿਹਾ ਜੀ ਮੈਂ ਦੀਵਾਲੀ ਨਹੀਂ ਮਨਾਊਂਗਾ,
ਜੀ।
ਤੇ ਚਲੋ ਚੰਗੀ ਗੱਲ ਹੈ ਜੀ ਆਰਪੀ ਸਿੰਘ ਜੀ, ਦੇਰ ਆਏ ਦਰੁਸਤ ਹੈ ਜੀ, ਤੁਹਾਨੂੰ ਹੁਣ ਅਕਲ ਆਈ ਆ ਵੀ ਸਿੱਖ ਵੀ ਕੌਮ ਕੋਈ ਸਾਡੀ ਕੌਮ ਹੈਗੀ, ਬਾਬੇ ਨਾਨਕ ਦੇ ਜਿਹੜੇ ਪੈਰੋਕਾਰ ਹੈਗੇ ਨੇ ਕੁਛ। ਆਰਪੀ ਸਿੰਘ ਹੋਰੀ ਬੜੇ ਦੇਰ ਪੁਰਾਣੇ ਸਮੇਂ ਤੋਂ ਇਹ ਆਰਐਸ ਦੇ ਵਰਕਰ ਵੀ ਨੇ ਤੇ ਬਕਾਇਦਾ ਤੌਰ ਤੇ ਬੀਜੇਪੀ ਦੇ ਵਰਕਰ ਨੇ, ਇਹਨਾਂ ਦੇ ਬੁਲਾਰੇ ਵੀ ਨੇ। ਤੇ ਜੇ ਉਹਨਾਂ ਇੱਥੋਂ ਤੱਕ ਕਹਿਤੀ ਮੈਂ ਦੀਵਾਲੀ ਨਹੀਂ ਮਨਾਊਂਗਾ ਓਨਾ ਚਿਰ, ਤੇ ਇਹਦਾ ਮਤਲਬ ਹੈ ਫਿਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਰਿਹਾ ਕਰਨ ਦੀਆਂ ਤਿਆਰੀਆਂ ਫੁੱਲ ਕਰ ਲਈਆਂ ਗਈਆਂ ਨੇ। ਕਿਸੇ ਵੇਲੇ ਵੀ ਉਹਨਾਂ ਦੀ ਰਿਹਾਈ ਦੇ ਆਰਡਰ ਜਿਹੜੇ ਉਹ ਜੇਲ੍ਹ ਚ ਆ ਸਕਦੇ ਨੇ ਜੀ।
ਜੀ ਬਿਲਕੁਲ, ਉਹਨਾਂ ਨੇ ਤਾਂ ਮੰਗ ਤੇਜ਼ ਕੀਤੀ ਹੋਈ ਹੈ, ਦੇਖਦੇ ਹਾਂ ਕੀ ਕੁਝ ਹੈ। ਬਾਕੀ ਤਰਨ ਤਾਰਨ ਦੇ ਜ਼ਿਮਨੀ ਚੋਣਾਂ ਜਿਸ ਤਰੀਕੇ ਨਾਲ ਗੱਲ ਕੀਤੀ ਕਿ ਜੋੜਿਆ ਜਾ ਸਕਦਾ ਹੈ ਕਿ ਉੱਥੇ ਵੋਟ ਜਿਹੜੀ ਆ ਪੰਥਕ ਹਲਕਾ ਹੈ ਤੇ ਵੀ ਕਹਿਣਗੇ ਕਿ ਦੇਖੋ ਅਸੀਂ ਉਹਦੀ ਰਿਹਾਈ ਕਰ ਦਿੱਤੀ, ਤੇ ਕਿਤੇ ਨਾ ਕਿਤੇ ਇਮੋਸ਼ਨਲ ਫੈਕਟਰ ਜਿਹੜਾ ਯੂਜ਼ ਕਰ ਰਹੇ ਨੇ। ਬਾਕੀ ਦੇਖੋ ਕੀ ਕੁਝ ਹੁੰਦਾ ਉਹਨਾਂ ਦਿਨਾਂ ਨੂੰ, ਕੀ ਕੁਝ ਕਰਦੇ ਨੇ। ਪਠਾਨ ਮਾਜਰਾ ਵੀ ਲਗਾਤਾਰ ਫਰਾਰ ਚੱਲ ਰਿਹਾ ਹੈ। ਪਠਾਨ ਮਾਜਰਾ ਨੇ ਹੁਣ ਡਾਕਟਰ ਬਲਬੀਰ ਸਿੰਘ ਦੇ ਉੱਤੇ ਸਵਾਲ, ਮਤਲਬ ਪਾਰਟੀ ਤੇ ਉਠਾਏ ਨੇ, ਪਰ ਡਾਕਟਰ ਬਲਬੀਰ ਸਿੰਘ ਨੂੰ ਲੈ ਕੇ ਕੀ ਕਹਿੰਦੇ ਮੇਰੇ ਤੇ ਤਾਂ ਰੇਪ ਦਾ ਕੇਸ ਦਰਜ ਕੀਤਾ ਹੋਇਆ ਹੈ, ਉਹਨਾਂ ਦੇ ਉਹਨਾਂ ਦੇ ਉੱਤੇ ਵੀ ਇੰਨੇ ਗੰਭੀਰ ਇਲਜ਼ਾਮ ਪਿਛਲੇ ਦਿਨੀ ਲੱਗੇ ਸੀ ਤੇ ਉਹਨਾਂ ਨੂੰ ਕਿਉਂ ਨਹੀਂ ਗ੍ਰਿਫਤਾਰ ਕੀਤਾ ਗਿਆ ਹੁਣ ਤੱਕ?
ਜਿਹੜੀ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਦੀ ਪ੍ਰਧਾਨ ਸੀ ਉੱਥੋਂ ਦੀ, ਉਹਨੇ ਸੰਗੀਨ ਇਲਜ਼ਾਮ ਲਾਇਆ ਸੀ ਡਾਕਟਰ ਬਲਬੀਰ ਸਿੰਘ ਦੇ ਉੱਤੇ ਵੀ ਮੇਰੇ ਨਾਲ ਛੇੜਖਾਨੀ ਕੀਤੀ ਇਹਨੇ।
ਜੀ।
ਇਹ ਤੋਂ ਵੱਡਾ ਕੋਈ ਇਲਜ਼ਾਮ ਨਹੀਂ ਹੋ ਸਕਦਾ। ਤੇ ਬਲਬੀਰ ਸਿੰਘ ਨੇ ਕਿਹਾ ਜੀ ਮੇਰੇ ਤੇ ਬੱਚਿਆਂ ਵਰਗੀ ਹੈ, ਮੇਰੀ ਧੀ ਵਰਗੀ, ਮੈਂ ਛੇੜਖਾਨੀ ਕਰ ਸਕਦਾ, ਲੇਕਿਨ ਉਹਦਾ ਇਲਜ਼ਾਮ ਸੀ ਨਹੀਂ ਇਹਦੇ ਖਿਲਾਫ ਮੁਕੱਦਮਾ ਦਰਜ ਕਰੋ।
ਇਹਨਾਂ ਨੇ ਉਹਨੂੰ ਪਾਰਟੀ 'ਚੋਂ ਮੁਅੱਤਲ ਕੀਤਾ ਸੀਗਾ, ਸਸਪੈਂਡ ਕੀਤਾ ਸੀਗਾ। ਇੱਕ ਪਾਸੇ ਤੁਸੀਂ ਸਸਪੈਂਡ ਕਰਦੇ ਹੋ, ਦੂਜੇ ਪਾਸੇ ਉਹ ਆਪਣੀ ਦਰਖਾਸਤ ਛੱਡ ਦਿੰਦੀ ਹੈ, ਕਾਰਵਾਈ ਨਹੀਂ ਹੁੰਦੀ, ਤੇ ਤੀਜੇ ਪਾਸੇ ਬਕਾਇਦਾ ਤੌਰ ਤੇ ਤੁਸੀਂ ਉਹਨੂੰ ਜ਼ਿਲ੍ਹਾ ਬੋਰਡ ਦੇ ਵਿੱਚ ਜਿਹੜਾ ਵਾ ਉਹ ਮੈਂਬਰ ਪਾਉਂਦੇ ਹੋ। ਔਰ ਉਹਨੇ ਕਹਿ ਦਿੱਤਾ ਜੀ ਮੈਂ ਮੈਂਬਰ ਨਹੀਂ ਪਾਉਂਗੀ, ਮੈਂ ਨਹੀਂ ਜਾਊਂਗੀ, ਮੈਨੂੰ ਇਨਸਾਫ ਚਾਹੀਦਾ। ਬਲਬੀਰ ਸਿੰਘ ਤੇ ਅਮਨ ਅਰੋੜਾ ਦੋ ਅਜਿਹੇ ਮੰਤਰੀ ਨੇ ਜਿਨ੍ਹਾਂ ਦੇ ਖਿਲਾਫ ਪਹਿਲਾਂ ਹੀ ਕੇਸ ਚੱਲਦੇ ਤੇ ਇਹ ਜ਼ਮਾਨਤ ਦੇ ਉੱਤੇ ਨੇ। ਅਮਨ ਅਰੋੜਾ ਦੇ ਆਪਣੀ ਭੈਣ ਤੇ ਭਣਵੀਏ ਦੀ ਕੁੱਟਮਾਰ ਕਰਨ ਦਾ ਕੇਸ ਸੀਗਾ ਤੇ ਬਲਬੀਰ ਸਿੰਘ ਦੇ ਉੱਤੇ ਇੱਕ ਝਗੜੇ ਦੇ ਵਿੱਚ ਬਕਾਇਦਾ ਤੌਰ ਤੇ ਕੇਸ ਸੀ ਤੇ ਦੋਵਾਂ ਨੂੰ ਸਜ਼ਾ ਹੋਈ ਆ ਅਦਾਲਤ ਵੱਲੋਂ। ਤੇ ਸਾਡੀਆਂ ਅਦਾਲਤਾਂ 'ਚ ਇਹ ਵੀ ਤਿੰਨ ਸਾਲ ਤੋਂ ਸਜ਼ਾ, ਤਿੰਨ ਸਾਲ ਤੱਕ ਜੇ ਸਜ਼ਾ ਹੁੰਦੀ ਹੈ ਨਾ, ਹੇਠਲੀ ਅਦਾਲਤ ਉਹਦਾ ਉਸੇ ਵੇਲੇ ਬੇਲ ਲੈ ਲੈਂਦੀ, ਸਮਾਂ ਦਿੰਦੀ ਹੈ ਵੀ ਇੱਕ ਮਹੀਨੇ ਦੇ ਵਿੱਚ ਤੁਸੀਂ ਅਪਰ ਅਦਾਲਤ ਜਾ ਕੇ ਆਪਣੀ ਜ਼ਮਾਨਤ ਕਰਾਓ।
ਜੀ।
ਅਪਰ ਅਦਾਲਤ ਜਿਹੜੀ ਆ ਉਹ ਸਟੇ ਕਰ ਦਿੰਦੀ ਆ, ਨਵੇਂ ਸਿਰੇ ਕੇਸ ਚੱਲਦਾ ਵਾ ਤੇ ਬਕਾਇਦਾ ਤੌਰ ਤੇ ਬੇਲ ਮਿਲ ਜਾਂਦੀ ਹੈ। ਤੇ ਇਹ ਬੇਲ ਤੇ ਬਾਹਰ ਨੇ ਅਮਨ ਅਰੋੜਾ ਤੇ ਡਾਕਟਰ ਬਲਬੀਰ ਸਿੰਘ, ਜਿਹੜੇ ਸਾਊ ਕਿਸਮ ਦੇ ਬੰਦੇ ਕਹਿੰਦੇ ਸੀ। ਪਠਾਨ ਮਾਜਰਾ ਇਹ ਗੱਲ ਕਹਿੰਦਾ ਮੇਰੇ ਪਿੱਛੇ ਤੇ ਤੁਸੀਂ ਹੱਥ ਧੋ ਕੇ ਪਏ ਹੋ ਵੀ ਜਿੱਥੇ ਵੀ ਇਹਨੂੰ ਗ੍ਰਿਫਤਾਰ ਕਰਕੇ ਲੈ ਕੇ ਆਓ ਤੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ, ਤੇ ਬਲਬੀਰ ਸਿੰਘ ਦੇ ਖਿਲਾਫ ਜਿਹਦੇ ਸੰਗੀਨ ਇਲਜ਼ਾਮ ਹੈ, ਬਲਾਤਕਾਰ ਦਾ ਇਲਜ਼ਾਮ ਲਾਇਆ, ਉਹਨੂੰ ਸ਼ੈਲਟਰ ਕਿਉਂ ਦਿੱਤਾ ਜਾ ਰਿਹਾ, ਉਹਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ?
ਬਿਲਕੁਲ, ਇਹਨਾਂ ਦੀ ਤਾਂ ਰਿਸ਼ਤੇਦਾਰੀ ਵੀ, ਫਿਰ ਵੀ।
ਬਿਲਕੁਲ ਪਠਾਨ ਮਾਜਰਾ ਦੀ ਬਕਾਇਦਾ ਤੌਰ ਤੇ ਇਹ ਦਲੀਲ ਤੇ ਬਿਲਕੁਲ ਠੀਕ ਹੈ ਮੈਂ ਤੇ ਇਹੋ ਜਿਹਾ ਕੋਈ ਗੁਨਾਹ ਨਹੀਂ ਕੀਤਾ, ਮੈਂ ਤੇ ਸੱਚਾਈ ਬੋਲੀ ਸੀ ਵੀ ਦਿੱਲੀ ਦੀ ਸਾਡੀ ਲੀਡਰਸ਼ਿਪ ਜਿਹੜੀ ਹੈ ਨਾ ਉਹ ਪੰਜਾਬ ਦੇ ਵਿੱਚ ਬੇਲੋੜੀ ਦਖਲਅੰਦਾਜ਼ੀ ਕਰਕੇ ਤੇ ਪੰਜਾਬ ਦੇ ਵਿੱਚ ਜਿਹੜੀ ਆ ਉਹ ਪੰਜਾਬ ਦੇ ਮਾਹੌਲ ਨੂੰ ਖਰਾਬ ਕਰ ਰਹੀ,
ਜੀ। ਖਰਾਬ ਕਰ ਰਹੀ ਜੀ।
ਉਹਨੇ ਕਿਹਾ ਸੀ ਲੁਟੇਰੇ ਨੇ, ਇਹ ਲੁੱਟ ਰਹੇ ਨੇ ਪੰਜਾਬ ਨੂੰ। ਮੇਰੇ ਤੇ ਕੋਈ ਬਲਾਤਕਾਰ ਦਾ ਇਲਜ਼ਾਮ ਨਹੀਂ ਸੀ, ਬਸ ਤੁਸੀਂ ਲਾਇਆ ਸੀ ਦੋ ਹਜ਼ਾਰ ਬਾਈ ਦੇ ਵਿੱਚ, ਉਹਦੀ ਕਾਰਵਾਈ ਤੁਸੀਂ ਹੁਣ ਕਰ ਰਹੇ ਹੋ ਆ ਕੇ। ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਗੁਰਪ੍ਰੀਤ ਕੌਰ ਸੀਗੀ ਉਹਨੇ ਇਲਜ਼ਾਮ ਲਾਇਆ ਸੀ ਇਹਦੇ ਤੇ ਵੀ ਇਹ ਗੱਲ ਹੈਗੀ ਹੈ, ਪਰਚਾ ਦਰਜ ਕਰ ਲਈ, ਕਾਰਵਾਈ ਕੋਈ ਨਹੀਂ ਹੋਈ, ਉਹ ਤੇ ਕਾਰਵਾਈ ਹੁਣ ਤੁਸੀਂ ਕਰ ਰਹੇ। ਕਹਿੰਦਾ ਮੇਰੇ ਪਿੱਛੇ ਤੇ ਪਏ ਹੋ। ਤੇ ਡਾਕਟਰ ਬਲਬੀਰ ਸਿੰਘ ਦੇ ਉੱਤੇ ਪਾਰਟੀ ਦੀ ਮਹਿਲਾ ਵਿੰਗ ਦੀ ਪ੍ਰਧਾਨ ਨੇ ਦੋਸ਼ ਲਾਏ ਨੇ ਬਕਾਇਦਾ ਤੌਰ ਤੇ ਇਹ ਬੰਦੇ ਨੇ ਮੈਨੂੰ ਸੈਕਸ਼ੂਅਲ ਹਰਾਸ ਕੀਤਾ,
ਹੂੰ।
ਉਹਨੂੰ ਤੁਸੀਂ ਸ਼ੈਲਟਰ ਦੇ ਰਹੇ ਹੋ, ਉਹਨੂੰ ਕਿਉਂ ਨਹੀਂ ਗ੍ਰਿਫਤਾਰ ਕਰਦੇ ਤੁਸੀਂ?
ਜੀ।
ਉਹਦੀ ਮੰਗ ਵੀ ਠੀਕ ਆ ਤੇ ਦਲੀਲ ਵੀ ਠੀਕ ਆ। ਜਿਹੜੇ ਕਹਿੰਦੇ ਸੀ ਨਾ ਅਸੀਂ ਸਾਫ਼ ਸੁਥਰਾ ਪ੍ਰਸ਼ਾਸਨ ਦਿਆਂਗੇ, ਸਾਫ਼ ਸੁਥਰੀ ਛਵੀ ਵਾਲੇ ਬੰਦੇ ਸਾਡੇ ਅੱਗੇ ਆਉਣਗੇ, ਕੀ ਜਿਨ੍ਹਾਂ ਦੇ ਮੁਕੱਦਮੇ ਦਰਜ ਨੇ, ਅਦਾਲਤਾਂ ਤੋਂ ਸਜ਼ਾਵਾਂ ਹੋਈਆਂ, ਉਹਨਾਂ ਨੂੰ ਮੰਤਰੀ ਬਣਨ ਦਾ ਅਧਿਕਾਰ ਹੈਗਾ?
ਉਹਨਾਂ ਨੂੰ ਤੇ ਆਪ ਚਾਹੀਦਾ ਵਾ ਵੀ ਤੁਰੰਤ ਅਸਤੀਫੇ ਦੇ ਕੇ ਤੇ ਕਰ ਦੇਣ।
ਜੀ।
ਲੇਕਿਨ ਇੱਥੇ ਤੇ ਅੰਨ੍ਹੀ ਪੀਵੇ ਤੇ ਕੁੱਤਾ ਚੱਟੇ ਵਾਲੀ ਗੱਲ ਬਣੀ ਆ। ਤੇ ਡਾਕਟਰ ਬਲਬੀਰ ਸਿੰਘ ਤੇ ਜਿਹੜੀ ਗੱਲ ਉਹਨਾਂ ਮੰਗ ਕੀਤੀ ਆ, ਹਰਮੀਤ ਸਿੰਘ ਪਠਾਣਮਾਜਰਾ ਨੇ ਬਿਲਕੁਲ ਜਾਇਜ਼ ਮੰਗ ਕੀਤੀ ਆ। ਉਹ ਬੀਬੀ ਵੀ ਕਈ ਵਾਰੀ ਕਹਿ ਚੁੱਕੀ ਆ,
ਜੀ।
ਜਿਹੜੀ ਪੀੜਤ ਬੀਬੀ ਆ ਉਹ ਕਈ ਵਾਰੀ ਕਹਿ ਚੁੱਕੀ ਆ ਵੀ ਡਾਕਟਰ ਬਲਬੀਰ ਸਿੰਘ ਦੇ ਖਿਲਾਫ ਜੋ ਲੋੜੀਂਦੀ ਕਾਰਵਾਈ ਬਣਦੀ ਉਹ ਕੀਤੀ ਜਾਣੀ ਚਾਹੀਦੀ ਹੈ ਪੁਲਿਸ ਵੱਲੋਂ। ਜੀ
ਬਿਲਕੁਲ, ਮੰਗ ਤਾਂ ਲਗਾਤਾਰ ਹੋ ਹੀ ਰਹੀ ਹੈ, ਪਰ ਸਰਕਾਰ ਕੁਝ ਕਰ ਤੇ ਨਹੀਂ ਰਹੀ ਨਾ। ਦੇਖੋ ਕੀ ਕਰਦੇ ਨੇ, ਉਹਨਾਂ ਨੇ ਬੋਲਣਾ ਤੇ ਇਸ ਤੇ ਵੀ ਕੁਝ ਨਹੀਂ ਕਿ ਪਠਾਨ ਮਾਜਰੇ ਨੇ ਹੁਣ ਬਿਆਨ ਦਿੱਤਾ, ਕੀ ਕੀਤਾ, ਉਹਨਾਂ ਦਾ ਤਾਂ ਜੋ ਕੰਮ ਹੈ ਉਹ ਆਪਣਾ ਚਲਾਈ ਜਾ ਰਹੇ ਨੇ। ਹੁਣ ਮੈਂ ਗੱਲ ਕਰੂੰਗੀ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ। ਵੈਸੇ ਤਾਂ ਹੁਣ ਉਹ ਸਾਬਕਾ ਡੀਆਈਜੀ ਹੋ ਗਏ ਨੇ, ਸਰਕਾਰ ਨੇ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਹੈ। ਡੀਆਈਜੀ ਦੀ ਡਾਇਰੀ ਮਿਲੀ ਹੈ, ਕਹਿੰਦੇ ਨੇ ਕਈ ਰਾਜ਼ ਖੋਲ ਸਕਦੇ ਨੇ, ਤੇ ਨਾਲ ਹੀ ਡੀਆਈਜੀ ਜਿਹੜੀਆਂ ਮੁਸ਼ਕਲਾਂ ਨੇ ਨਾ ਉਹ ਘਟਣ ਦਾ ਨਾਮ ਤੇ ਨਹੀਂ ਲੈ ਰਹੀਆਂ, ਵੱਧ ਗਈਆਂ ਨੇ ਕਿ ਇੱਕ ਹੋਰ ਐਫ ਆਈ ਆਰ ਦਰਜ ਹੋ ਗਈ ਹੈ ਸਮਰਾਲੇ ਦੇ ਵਿੱਚ। ਕਿਹੜੇ ਫਾਰਮ ਹਾਊਸ ਤੇ ਹੁਣ ਸੀਬੀਆਈ ਪਹੁੰਚ ਗਈ, ਕੀ ਕੁਝ ਮਿਲਿਆ ਮਿਲਿਆ ਆ ਜਿਸ ਦੇ ਬਿਹਾਫ ਦੇ ਉੱਤੇ ਹੁਣ ਐਫ ਆਈ ਆਰ ਦਰਜ ਹੋਈ ਹੈ, ਤੇ ਕੀ ਲੱਗਦਾ ਕਿ ਆਉਂਦੇ ਦਿਨਾਂ ਨੂੰ ਹੋਰ ਕੀ ਖੁਲਾਸੇ ਹੋ ਸਕਦੇ ਨੇ?
ਸਮਰਾਲੇ ਚ ਮਾਰ ਮਾਲ ਫਾਰਮ ਹਾਊਸ ਇਹਨਾਂ ਦਾ ਹੈਗਾ। ਉਸ ਫਾਰਮ ਹਾਊਸ ਦੇ ਵਿੱਚੋਂ ਬਕਾਇਦਾ ਤੌਰ ਤੇ ਇੱਕ ਸੌ ਅੱਠ ਵਿਦੇਸ਼ੀ ਵਿਸਕੀ ਦੀਆਂ ਬੋਤਲਾਂ ਮਿਲੀਆਂ। ਉੱਥੋਂ ਬਾਰਾਂ ਬੋਰ ਦੇ ਕਾਰਤੂਸ ਮਿਲੇ ਨੇ। ਉਹ ਆ ਇੱਕ ਤੇ ਬਗੈਰ ਪੱਚੀ ਚੀਜ਼ਾਂ ਅੱਠ, ਇੱਕ ਐਕਸਾਈਜ਼ ਐਕਟ।
ਜੀ।
ਹੁਣ ਸੀਬੀਆਈ ਨੇ ਸਿੱਧੀ ਕਾਰਵਾਈ ਨਹੀਂ ਕੀਤੀ, ਸੀਬੀਆਈ ਦੀ ਸ਼ਿਕਾਇਤ ਦੇ ਉੱਤੇ ਬਕਾਇਦਾ ਤੌਰ ਤੇ ਪੰਜਾਬ ਪੁਲਿਸ ਨੇ ਇਹ ਮੁਕੱਦਮਾ ਦਰਜ ਕੀਤਾ, ਪਰ ਪੰਜਾਬ ਪੁਲਿਸ ਤਫਤੀਸ਼ ਨਹੀਂ ਕਰੇਗੀ। ਵੇਖ ਲਓ ਤੁਸੀਂ, ਇੱਦਾਂ ਕੰਮ ਰੁਲਦਾ ਰਹੇਗਾ।
ਬਿਲਕੁਲ।
ਤੇ ਡੀਆਈਜੀ ਭੁੱਲਰ ਇਸ ਵੇਲੇ ਜੇਲ੍ਹ ਦੇ ਵਿੱਚ, ਤੇ ਸਾਡੀ ਇਨਫੋਰਮੇਸ਼ਨ ਦੇ ਮੁਤਾਬਕ ਹਾਲੇ ਤੱਕ ਉਹਨਾਂ ਨੂੰ ਕੋਈ ਮਿਲਣ ਵਾਸਤੇ ਨਹੀਂ ਗਿਆ। ਕਿਉਂ ਨਹੀਂ ਮਿਲਣ ਵਾਸਤੇ ਗਿਆ? ਮਾਮਲਾ ਸੀਬੀਆਈ ਦਾ।
ਕਹਿੰਦੇ ਨੇ ਅਸੀਂ ਨਾ ਫਸ।
ਕਿਉਂ ਜਿਹੜੀ ਉਹਨਾਂ ਦੀ ਜਿਹੜੀ ਮੁਲਾਕਾਤ ਹੋਣੀ ਉਹ ਵੀਡੀਓਗ੍ਰਾਫੀ ਗ੍ਰਾਫੀ ਨਾਲ ਹੋਣੀ ਹੈ ਵੀ ਤੁਹਾਡੀ ਕੀ ਗੱਲਬਾਤ ਹੁੰਦੀ ਹੈ, ਕਿਵੇਂ ਹੁੰਦੀ ਹੈ, ਕਿਹਨੂੰ ਹੁੰਦੀ ਹੈ। ਇਸ ਕਰਕੇ ਇਹਨਾਂ ਦੇ ਉੱਤੇ ਇੱਕ ਮਾਮਲਾ ਹੋਰ ਦਰਜ ਕਰਨ ਨਾਲ ਇਹਨਾਂ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਮੈਂ ਅੱਗੇ ਵੀ ਕਿਹਾ ਸੀ ਵੀ ਜਿਹੜਾ ਕ੍ਰਿਸ਼ਨ ਸਾਰਦਾ ਵਾ
ਜੀ।
ਇੱਕ ਮਾਲੀ ਦਾ ਕੰਮ ਕਰਦਾ ਸੀ, ਮਾਲੀ ਦਾ। ਮਾਲੀ ਦੇ ਕੰਮ ਤੋਂ ਇੰਨਾ ਕਲਾਕਾਰ ਸੀਗਾ ਤੇ ਇਹਨੇ ਆਪਣੇ ਅਫਸਰਾਂ ਨਾਲ ਦੋਸਤੀਆਂ ਪਾ ਲਈਆਂ। ਅਫਸਰਾਂ ਨੂੰ ਜਦ ਗੱਲਬਾਤ ਕਰਤੀ, ਦੱਸਤਾ ਰਸਤਾ ਦੱਸਤਾ ਵੀ ਏਦਾਂ ਪੈਸੇ ਬਣਦੇ ਜੇ, ਤੇ ਅਫਸਰ ਉਹਦੇ ਪਿੱਛੇ ਪਿੱਛੇ ਫਿਰਨੇ ਸ਼ੁਰੂ ਹੋ ਗਏ। ਤੇ ਉਹਦੇ ਘਰੋਂ ਵੀ ਜਿਹੜੇ ਕਹਿੰਦੇ ਜੀ ਗਰੀਬ ਜਿਹਾ ਬੰਦਾ ਸੀ ਘਰੋਂ, ਉਹਦੇ ਘਰੋਂ ਇੱਕੀ ਲੱਖ ਰੁਪਏ ਬਰਾਮਦ ਹੋਇਆ।
ਤੇ ਕ੍ਰਿਸ਼ਨ ਨੂੰ ਜਿਹੜਾ ਵਾ ਇਹ ਬਕਾਇਦਾ ਤੌਰ ਤੇ ਸਮਾਂ ਆਉਣ ਦੇ ਇਹ ਵਾਅਦਾ ਮਾਫ ਗਵਾਹ ਬਣੇਗਾ ਵੀ ਜੋ ਵੀ ਸੀਬੀਆਈ ਨੇ ਕੀਤਾ ਬਿਲਕੁਲ ਦਰੁਸਤ ਕੀਤਾ, ਇਹਨਾਂ ਠੱਗੀਆਂ ਠੋਰੀਆਂ ਮਾਰੀਆਂ ਨੇ। ਤੇ ਵਾਅਦਾ ਮਾਫ ਗਵਾਹ ਗਵਾਹ ਨੂੰ ਕੋਰਟ ਵੀ ਤੇ ਜਿਹੜੀ ਸੀਬੀਆਈ ਥੋੜੀ ਜਿਹੀ ਉਹ ਹਲਕਾ ਰੱਖੇਗੀ। ਇੱਥੇ ਹੀ ਬਸ ਨਹੀਂ ਹੈਗੀ।
ਜੀ।
ਇਹਨਾਂ ਨੇ ਬਕਾਇਦਾ ਤੌਰ ਤੇ ਇਹਨਾਂ ਦੇ ਕੋਲੇ ਸੰਪਤੀ ਸੋਲਾਂ ਕਰੋੜ ਦੀ ਹੁਣ ਤੱਕ ਡੀਜੇ ਜਿਹੜੀ ਜਿਹੜੀ ਸੀਬੀਆਈ ਨੇ ਕੱਢੀ ਤੇ ਜਿਹੜੀ ਫੜੀ ਆ ਸਾਢੇ ਸੱਤ ਕਰੋੜ, ਢਾਈ ਕਿਲੋ ਸੋਨਾ, ਚੌਵੀ ਲਗਜ਼ਰੀ ਘੜੀਆਂ, ਪੰਜਾਹ ਦੇ ਕਰੀਬ ਸੰਪਤੀਆਂ ਦੇ ਕਾਗਜ਼ ਫੜੇ ਨੇ ਵੱਖ ਵੱਖ ਜਗ੍ਹਾ ਦੇ ਉੱਤੇ। ਇੱਕ ਜੁਲਾਈ ਦੋ ਹਜ਼ਾਰ ਪੰਜੀ ਨੂੰ ਇਹ ਪ੍ਰਾਪਰਟੀ ਜਿਹੜੀ ਆ ਇਹ ਰਿਟਰਨ ਭਰੀ ਇਹਨਾਂ ਨੇ ਆਪਣੀ, ਉਹਦੇ ਵਿੱਚ ਇਹਨਾਂ ਲਿਖਿਆ ਜੀ ਮੇਰੀ ਤਨਖਾਹ ਦੋ ਲੱਖ ਸੋਲਾਂ ਹਜ਼ਾਰ, ਡੀਏ ਪਾ ਕੇ ਤੇ ਇਹ ਤਿੰਨ ਲੱਖ ਵੀਹ ਹਜ਼ਾਰ ਬਣਦੀ। ਇਹਦੇ ਵਿੱਚੋਂ ਤੀਹ ਤੀਹ ਪਰਸੈਂਟ ਟੈਕਸ ਚੱਲ ਜਾਂਦਾ ਤੇ ਬਾਕੀ ਸਤਾਈ ਲੱਖ ਰੁਪਇਆ ਬਣਦੀ ਜਿਹੜੀ ਇਹਨੂੰ ਮਿਲਦੇ ਨੇ। ਬਾਕੀ ਜਿਹੜੇ ਇਹਨਾਂ ਸੋਰਸਸ ਆ ਉੱਥੋਂ ਵੀ ਇਹਨਾਂ ਕਿਹਾ ਵੀ ਗਿਆਰਾਂ ਪੁਆਇੰਟ ਚੁਤਾਲੀ ਕਰੋੜ ਰੁਪਇਆ ਸਾਨੂੰ ਜਿਹੜੀ ਆਮਦਨ ਹੈਗੀ ਹੈ ਬਾਕੀ ਸੋਰਸਾਂ ਤੋਂ। ਇਹਦਾ ਮਤਲਬ ਅਠੱਤੀ ਕਰੋੜ ਚੁਤਾਲੀ ਲੱਖ ਰੁਪਇਆ ਹੋ ਗਿਆ।
ਜੀ।
ਹੁਣ ਵੇਖੋ ਇਹਨਾਂ ਦੀ ਜਲੰਧਰ ਦੇ ਵਿੱਚ ਪ੍ਰਾਈਮ ਏਰੀਏ ਦੇ ਵਿੱਚ ਜਿੱਥੇ ਲੱਖ ਰੁਪਈਏ ਨੂੰ ਘੱਟੋ ਘੱਟ ਗਜ ਜ਼ਮੀਨ ਹੋਣੀ ਆ, ਉੱਥੇ ਛੇ ਕਨਾਲਾਂ ਜ਼ਮੀਨਾਂ ਦੀ ਹੈਗੀ। ਛੇ ਕਨਾਲਾਂ ਦੇ ਫਾਰਮ ਹੈ ਉੱਥੇ, ਜਿਹਦੀ ਬਾਜ਼ਾਰੀ ਕੀਮਤ ਅੱਜ ਦੀ ਡੇਟ 'ਚ ਦੋ ਕਰੋੜ ਬਣਦੀ ਹੈ। ਹੁਣ ਇਹ ਭੁੱਲਰ ਸਾਹਿਬ ਕੀ ਕਹਿੰਦੇ ਆ ਵੀ ਮੇਰੇ ਫਾਦਰ ਨੇ ਛੇ ਅਗਸਤ ਉੱਨੀ ਸੌ ਤਰਾਨਵੇਂ ਨੂੰ ਇਹ ਮੈਨੂੰ ਵਿਰਾਸਤ ਦਿੱਤੀ ਜ਼ਮੀਨ, ਮੇਰੇ ਫਾਦਰ ਨੇ ਦਿੱਤੀ ਮੈਨੂੰ। ਚੰਡੀਗੜ੍ਹ ਦੇ ਸੈਕਟਰ ਉਨਤਾਲੀ ਬੀ ਦੇ ਵਿੱਚ ਇਹਨਾਂ ਨੇ ਉੱਨੀ ਸੌ ਨੜਿਨਵੇਂ ਵਿੱਚ ਕੋਠੀ ਖਰੀਦੀ ਸੀ, ਫਲੈਟ ਖਰੀਦਿਆ ਸੀ, ਜਿਹਦੀ ਕੀਮਤ ਅੱਜ ਡੇਢ ਕਰੋੜ ਰੁਪਈਆ ਵਾ। ਤੇ ਜਦੋਂ ਖਰੀਦਿਆ ਕਿੰਨੇ ਦਾ ਸੀ ਉੱਨੀ ਸੌ ਨੜਿਨਵੇਂ ਵਿੱਚ? ਛੇ ਲੱਖ ਦਾ। ਇਸੇ ਤਰ੍ਹਾਂ ਲੁਧਿਆਣੇ ਦੇ ਵਿੱਚ ਇਆਲੀ ਕਲਾਂ ਪਿੰਡ ਹੈਗਾ
ਜੀ।
ਉੱਥੇ ਇਹਨਾਂ ਦੀ ਜ਼ਮੀਨ ਤਿੰਨ ਪੁਆਇੰਟ ਅਠਾਰਾਂ ਕਨਾਲ ਆ। ਇਹ ਜ਼ਮੀਨ ਦੀ ਕੀਮਤ ਦੋ ਕਰੋੜ ਤੇ ਦਸ ਲੱਖ ਰੁਪਏ ਬਣਦੀ ਆ, ਜਿਹੜੀ ਇਹਨਾਂ ਦੋ ਹਜ਼ਾਰ ਪੰਜ ਦੇ ਵਿੱਚ ਸੱਤ ਲੱਖ ਪੈਂਤੀ ਹਜ਼ਾਰ ਖਰੀਦੀ ਸੀ। ਮੋਹਾਲੀ ਦੇ ਸੈਕਟਰ ਨੱਬੇ ਦੇ ਵਿੱਚ ਇਹਨਾਂ ਨੇ ਇੱਕ ਬਕਾਇਦਾ ਤੌਰ ਤੇ ਚੰਡੀਗੜ੍ਹ ਕੋਆਪਰੇਟਿਵ ਕੋਆਪਰੇਟਿਵ ਸੁਸਾਇਟੀ ਹੈਗੀ ਹੈ, ਉਹਦੇ ਕੋਲੋਂ ਇੱਕ ਦੋ ਹਜ਼ਾਰ ਪੰਜ ਦੇ ਵਿੱਚ ਇਹਨਾਂ ਨੇ ਫਲੈਟ ਲਿਆ ਸੀ ਜਿਹਦੀ ਕੀਮਤ ਵੀਹ ਲੱਖ ਰੁਪਈਆ, ਬਾਜ਼ਾਰੀ ਕੀਮਤ ਉਹਦੇ ਪਤਾ ਨਹੀਂ ਕਿੰਨੀ ਦੀ, ਵੀਹ ਲੱਖ 'ਚ ਖਰੀਦਿਆ ਸੀਗਾ। ਚੰਡੀਗੜ੍ਹ ਓਵਰਸੀਜ਼ ਕੋਆਪਰੇਟਿਵ ਸੁਸਾਇਟੀ ਉਹਦੇ ਕੋਲ ਖਰੀਦਿਆ ਸੀ ਇਹਨਾਂ, ਲੇਕਿਨ ਉਹਦਾ ਕੇਸ ਅਜੇ ਅਦਾਲਤ ਚੱਲਦਾ, ਉਹਦੇ ਬਾਰੇ ਅਜੇ ਕੋਈ ਕਨਫਰਮ ਨਹੀਂ ਹੈਗੀ।
ਜੀ।
ਜਿਹੜੀ ਇਹਨਾਂ ਦੀ ਚਾਲੀ ਬੀ ਵਾਲੀ ਜਿੱਥੋਂ ਇਹਨੂੰ ਫੜਿਆ ਗਿਆ ਵਾ, ਚਾਲੀ ਬੀ ਵਾਲੀ ਕੋਠੀ ਪੰਜ ਸੌ ਅਠਾਈ ਅਠਾਈ ਗਜ਼ ਦੀ ਆ, ਅੱਜ ਉਹਦੀ ਕੀਮਤ ਘੱਟ ਤੋਂ ਘੱਟ ਪੰਜ ਕਰੋੜ ਰੁਪਏ ਤੇ ਦੋ ਹਜ਼ਾਰ ਅੱਠ ਦੇ ਵਿੱਚ ਇਹਨਾਂ ਨੇ ਇੱਕ ਪੁਆਇੰਟ ਬੱਤੀ ਕਰੋੜ ਦੀ ਖਰੀਦੀ ਸੀ। ਉਸ ਤੋਂ ਇਲਾਵਾ ਕਪੂਰਥਲਾ ਵਿੱਚ ਖਜੂਰਲਾ ਇੱਕ ਹੈਗਾ, ਉੱਥੇ ਪੰਜ ਕਨਾਲ ਜ਼ਮੀਨਾਂ ਦੀ ਹੈਗੀ ਆ, ਤਬਾਦਲੇ ਚ ਮਿਲੀ ਹੈ ਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਮਿਲੀ ਸੀ ਇਹਨਾਂ ਨੂੰ, ਉਹਦੀ ਕੀਮਤ ਵਿੱਚ ਸੱਠ ਲੱਖ ਰੁਪਏ ਹੈਗੀ ਹੈ। ਮੰਡ ਸ਼ੇਰੀਆਂ ਵਿੱਚ ਇਹ ਪਿੰਡ ਹੈਗਾ ਇੱਕ, ਉੱਥੇ ਉੱਥੇ ਪੰਦਰਾਂ ਏਕੜ ਜ਼ਮੀਨ ਇਹਨਾਂ ਦੀ ਹੈਗੀ ਆ, ਉਹ ਵੀ ਤਬਾਦਲੇ ਚ ਮਿਲੀ ਹੈ, ਜਿਹਦੀ ਕੀਮਤ ਹੈ ਤਿੰਨ ਕਰੋੜ ਬਣਦੀ ਹੈ। ਤੇ ਭੁੱਲਰ ਪਰਿਵਾਰ ਨੇ ਦੋ ਹਜ਼ਾਰ ਤਿੰਨ ਦੇ ਵਿੱਚ ਨਿਊ ਚੰਡੀਗੜ੍ਹ ਦੇ ਵਿੱਚ ਇੱਕ ਹਜ਼ਾਰ ਇਕਤਾਲੀ ਪੁਆਇੰਟ ਸਤਾਸੀ ਗਜ ਦਾ ਇੱਕ ਪਲਾਟ ਖਰੀਦਿਆ, ਜਿਹੜੀ ਇੱਕ ਪੁਆਇੰਟ ਸੱਠ ਕਰੋੜ ਖਰੀਦਿਆ ਸੀਗਾ। ਅੱਜ ਇਹਦੀ ਕੀਮਤ ਘੱਟੋ ਘੱਟ ਗਿਆਰਾਂ, ਅੱਜ ਇਹਦੀ ਕੀਮਤ ਘੱਟੋ ਘੱਟ ਮੇਰੇ ਖਿਆਲ ਕਰੋੜਾਂ 'ਚ ਬਣਦੀ ਕਿਤੇ। ਤੇ ਰਿਟਰਨ ਦੇ ਵਿੱਚ ਇਹਨਾਂ ਨੇ ਕਿਹਾ ਜੀ ਮੇਰੀ ਆਮਦਨ ਸਿਰਫ ਗਿਆਰਾਂ ਪੁਆਇੰਟ ਗਿਆਰਾਂ ਪੁਆਇੰਟ ਚੁਤਾਲੀ ਲੱਖ ਬਣ ਦੱਸੀ ਇਹਨੇ ਆਪਣੀ। ਹੋਰ ਅਚਲ ਜਾਇਦਾਦ ਵੱਖਰੀ ਰਹਿੰਦੀ ਹੈਗੀ ਹੈ ਜਿਹੜੀ ਹੈਗੀ ਹੈ। ਇਸ ਕਰਕੇ ਭੁੱਲਰ ਸਾਹਿਬ ਦੀਆਂ ਮੁਸੀਬਤਾਂ ਵੱਧ ਰਹੀਆਂ ਨੇ।
ਹੂੰ।
ਪ੍ਰਾਪਰਟੀ ਲੇਖਾ ਜੋਖਾ ਕਰ ਲਿਆ ਤੇ ਸੀਬੀਆਈ ਨੇ ਸੋਲਾਂ ਕੁ ਕਰੋੜ ਦਾ ਹੁਣ ਤੱਕ ਇਹਨਾਂ ਕੋਲ ਕੱਢਿਆ ਵਾ, ਲੇਕਿਨ ਅਜੇ ਬਾਕੀ ਜਿਹੜੀਆਂ ਪ੍ਰਾਪਰਟੀਆਂ ਅਜੇ ਉਹਦਾ ਉਹਨਾਂ ਦਾ ਨਿਰੀਖਣ ਕਰਨਾ ਵਾ, ਕਿਉਂਕਿ ਜਿਹੜੀ ਇੱਕ ਡਾਇਰੀ ਬਰਾਮਦ ਹੋਈ ਹੈ ਵਿਸ਼ਨੂੰ ਦੀ ਸ਼ਾਹ ਦੀ ਡਾਇਰੀ ਬਰਾਮਦ ਹੋਈ, ਉਹਦੇ ਚ ਕਈ ਇੱਕ ਨਹੀਂ ਕਈ ਪੁਲਿਸ ਅਫਸਰਾਂ ਦੇ ਬਕਾਇਦਾ ਤੌਰ ਤੇ ਨਾਂ ਲਿਖੇ ਗਏ ਨੇ
ਜੀ।
ਵੀ ਇਹ ਬੰਦੇ ਨਾਲ ਗੱਲ ਕੀਤੀ, ਇਹਨੂੰ ਕਿੰਨੇ ਪੈਸੇ ਦਿੱਤੇ, ਇਹਨੂੰ ਕਿੰਨੇ ਪੈਸੇ ਦਿੱਤੇ, ਇਹ ਨਾਲ ਗੱਲ ਕੀਤੀ, ਇਹਨੂੰ ਕਿੰਨੇ ਪੈਸੇ ਦਿੱਤੇ, ਇਹਦੀ ਕਿੰਨੀ ਗੱਲਬਾਤ ਚੱਲੀ ਸੀਗੀ। ਉਹ ਅਫਸਰ ਇਸ ਵੇਲੇ ਜਿਹੜੇ ਸੀ ਉਹ ਗਾਂਹ ਪਿਛਾਂਹ ਹੋਏ ਨੇ ਕਿ ਕਿਤੇ ਸਾਡੀ ਬਿਮਾਰੀ ਦਾ ਅਸੀਂ ਪਹਿਲਾਂ ਕਨਫਰਮ ਕਰ ਲਈਏ।
ਜੀ। ਆਪਣੀ ਤਾਂ ਦੀਵਾਲੀ ਇਹਨਾਂ ਦੀ ਜੇਲ੍ਹ 'ਚ ਨਿਕਲਣੀ, ਇਹਨਾਂ ਨੇ ਬਾਕੀਆਂ ਦੇ ਵੀ ਦੀਵਾਲੀ ਫਿੱਕੀ ਪਾ ਦਿੱਤੀ ਹੈ।
ਆਪਣੀ ਦਵਾਈ ਜੇਲ੍ਹ ਨਿਕਲ ਗਈ ਅੱਜ ਇਹਨਾਂ ਦੀ, ਬਾਕੀਆਂ ਦੀ ਦੀਵਾਲੀ ਜਿਹੜੀ ਉਹ ਵਕਤ ਪਾਤਾ ਵੀ ਉਹਨੂੰ ਅਗਲੀ ਦੀਵਾਲੀ ਨੂੰ ਜੇਲ੍ਹ ਚ ਕੱਢਦੇ ਕਿ ਕਿੱਥੇ ਕੱਢਦੇ ਇਹ ਬਾਅਦ ਦਾ ਪਤਾ ਲੱਗੂਗਾ।
ਹਾਂ।
ਲੇਕਿਨ ਭੁੱਲਰ ਨੇ ਜਿਸ ਤਰੀਕੇ ਨਾਲ ਕੀਤਾ, ਤੇ ਮੈਨੂੰ ਉਹ ਯਾਦ ਹੈ ਕਿ ਪਰਮਿੰਦਰ ਸਿੰਘ ਕਿਤਨਾ
ਜੀ।
ਸੋਸ਼ਲ ਐਕਟਿਵਿਸਟ ਆ, ਉਹ ਇਹ ਗੱਲ ਕਹਿੰਦਾ ਵੀ ਮੈਂ ਇੱਕ ਦਰਖਾਸਤ ਦਿੱਤੀ ਸੀ ਚੋਣ ਕਮਿਸ਼ਨ ਨੂੰ, ਉਸ ਦੇ ਵਿੱਚ ਲਿਖਿਆ ਸੀਗਾ ਵੀ ਹੁਸ਼ਿਆਰਪੁਰ ਦੇ ਵਿੱਚ ਜਿਹੜੇ ਅਫਸਰ ਲੱਗੇ ਨੇ ਉਹ ਕਿ ਵੀਹ ਸਾਲ ਦਾ ਲੱਗਾ ਕਿ ਦਸ ਲੱਗਦਾ, ਤੇ ਇਹਨਾਂ ਦੀਆਂ ਬਦਲੀਆਂ ਕਰ ਲਿਓ ਤੇ ਹਾਕਮ ਧਿਰ ਦੀ ਮਦਦ ਕਰਦੇ।
ਕਹਿੰਦਾ ਮੈਨੂੰ ਐਸਐਚਓ ਬੁਲਾਉਂਦਾ ਵਾ ਤੇ ਮੈਨੂੰ ਕਹਿੰਦਾ ਯਾਰ ਛੱਡ ਤੂੰ, ਜੇ ਤੇਰੀ ਕਿਸੇ ਅਫਸਰ ਨੇ ਕੋਈ ਗਰਜ ਆਪਾਂ ਬਹਿ ਕੇ ਗੱਲ ਕਰ ਲੈਂਦੇ ਹਾਂ। ਤੇ ਇਹ ਜਿਹੜਾ ਵੀ ਬੰਦਾ ਇਹ ਰਗੜੇ ਚੋਣ ਫਿਰ ਥੱਲੇ ਆ ਗਿਆ, ਰਗੜੇ ਥੱਲੇ ਆ ਗਿਆ ਨਾ, ਉਹ ਮੁੜ ਕੇ ਬਚਦਾ ਨਹੀਂ, ਉਹਨੂੰ ਸਜ਼ਾ ਹੁੰਦੀ ਹੁੰਦੀ ਹੈ।
ਜੀ।
ਉਹ ਕਹਿੰਦਾ ਹੋਵੇ ਮੈਂ ਕੀ ਲੈਣਾ ਜਾਂ ਤੇ ਜੋ ਮੈਂ ਲਿਖਿਆ ਉਹ ਗਲਤ ਦੱਸੋ ਤੁਸੀਂ। ਲੇਕਿਨ ਉਹ ਥਾਣੇਦਾਰ ਮੇਰੇ ਨਾਰਾਜ਼ ਹੋ ਗਿਆ, ਉਹਨੇ ਲਿਖ ਕੇ ਭੇਜਤਾ ਵੀ ਇਹ ਪਰਮਿੰਦਰ ਸਿੰਘ ਕਿਤਨਾ ਇਹੋ ਜਿਹੀਆਂ ਸ਼ਿਕਾਇਤਾਂ ਕਰਨ ਦਾ ਆਦੀ ਆ, ਇਹਦੀ ਕਿਸੇ ਵੀ ਸ਼ਿਕਾਇਤ ਵੱਲ ਗੌਰ ਨਾ ਫਰਮਾਇਆ ਜਾਵੇ। ਔਰ ਉਹਦੇ ਉੱਤੇ ਬਕਾਇਦਾ ਤੌਰ ਤੇ ਡੀਐਸਪੀ ਨੇ ਵੀ, ਐਸਪੀ ਤੇ ਐਸਐਸਪੀ ਭੁੱਲਰ ਨੇ ਵੀ ਸਾਈਨ ਕੀਤੇ ਵੀ ਠੀਕ ਹੈ। ਆਂਦਾ ਉਦੋਂ ਮੈਂ ਇੱਕ ਸੌ ਰੁਪਏ ਦੀ ਐਨਕ ਲਈ ਬਾਜ਼ਾਰ ਚੋਂ, ਇਹਨੂੰ ਭੁੱਲਰ ਨੂੰ ਭੇਜਤੀ ਵੀ ਆਹ ਐਨਕ ਨਾ ਪੜ੍ਹ ਲਿਆ ਕਰੋ, ਲਿਖਿਆ ਕੀ ਹੈ ਤੇ ਫਿਰ ਅਗਲੀ ਗੱਲ ਕਰਿਆ ਕਰੋ, ਮੱਖੀ ਤੇ ਮੱਖੀ ਨਾ ਮਾਰਿਆ ਕਰੋ ਸਾਈਨ ਕਰਨ ਦੇ। ਉਹ ਇਹ ਗੱਲ ਕਹਿੰਦਾ ਵੀ ਜਦੋਂ ਇੱਥੋਂ ਤੱਕ ਗੱਲ ਚੱਲੀ ਗਈ, ਮੇਰੇ ਖਿਲਾਫ ਮੁਕੱਦਮੇ ਦਰਜ ਕਰਨੀ, ਧਮਕੀਆਂ ਤੋਂ ਹੋਣੀਆਂ ਸੀ, ਉਹ ਕਰਦੇ ਜੇ ਕਹਿੰਦੇ ਕਰ ਲਓ ਕੋਈ ਗੱਲ ਨਹੀਂ। ਕਹਿੰਦਾ ਉਦੋਂ ਮੈਨੂੰ ਇੱਕ ਫੋਨ ਆਉਂਦਾ ਕਿਸੇ ਅਫਸਰ ਦਾ ਵੀ ਮੈਂ ਫਲਾਣਾ ਅਫਸਰ ਬੋਲਦਾ, ਮੈਂ ਉਹਦਾ ਨਾਂ ਨਹੀਂ ਦੱਸਣਾ ਉਹਦਾ।
ਜੀ।
ਤੇ ਮੈਂ ਉਹਨੂੰ ਕਿਹਾ ਵੀ ਤੁਸੀਂ ਗੱਲ ਉਹੀ ਕਰਨੀ ਜਿਹੜੀ ਮੈਂ ਸ਼ਿਕਾਇਤ ਕੀਤੀ। ਕਹਿੰਦਾ ਯਾਰ ਮੇਰੀ ਗੱਲ ਸੁਣ ਲੈ ਪਹਿਲਾਂ, ਬੋਲ ਵੀ ਜਿਹੜੀ ਤੂੰ ਕਾਰਵਾਈ ਕੀਤੀ ਆ ਬਿਲਕੁਲ ਦਰੁਸਤ ਕੀਤੀ ਆ, ਅਸੀਂ ਤੇਰੇ ਨਾਲ ਸਹਿਮਤ ਆ, ਬਹੁਤ ਵਧੀਆ ਕੀਤੀ ਆ, ਸਮੇਂ ਸਿਰ ਕੀਤੀ। ਉਹ ਅਫਸਰ ਕਹਿ ਰਿਹਾ ਉਹਨੂੰ।
ਹੂੰ।
ਇੱਥੋਂ ਤੱਕ ਕਹਿੰਦਾ ਮੈਨੂੰ ਐਸਐਚਓ ਨੇ ਦੱਸਿਆ ਕਿ ਭੁੱਲਰ ਦੀ ਹੋ ਗਈ ਬਦਲੀ ਹੁਸ਼ਿਆਰਪੁਰ ਤੋਂ।
ਜੀ।
ਬਦਲੀ ਤੋਂ ਬਾਅਦ ਇਹਨੇ ਸਾਰੇ ਐਸਐਚਓ ਜਿੰਨੇ ਹੈਗੇ ਸੀਗੇ, ਉੱਨੀ ਕੇ ਵੀਹ ਐਸਐਚਓ ਹੈਗੇ ਸੀ, ਸਾਰਾ ਕੋਈ ਬੰਦੇ ਭੇਜੇ, ਉਹਦੇ ਕੋਲ ਪੈਸੇ ਲੈ ਕੇ ਜਿਹੜੇ ਮੰਥਲੀ ਆਉਂਦੀ ਹੈ, ਕਿਸੇ ਨੇ ਦੇ ਦਿੱਤੇ, ਕਿਸੇ ਨੇ ਨਾ ਦਿੱਤੇ। ਤੇ ਇੱਕ ਐਸਐਚਓ ਕੋਲ ਜਾਂਦਾ ਤਾਂ ਉਹ ਕਹਿੰਦਾ ਜੀ ਅਸੀਂ ਜੇ ਉਗਰਾਹੀ ਨਹੀਂ ਕੀਤੀ, ਜਦੋਂ ਉਗਰਾਹੀ ਕਰਾਂਗੇ ਪੈਸੇ ਦੇ ਦਿਆਂਗੇ ਅਸੀਂ, ਮੁੱਕਰ ਥੋੜ੍ਹੀ ਅਸੀਂ। ਜਦੋਂ ਭੁੱਲਰ ਨੇ ਗੱਲ, ਭੁੱਲਰ ਕੋ ਕੀ ਕਹਿੰਦਾ ਉਹਨੂੰ, ਆਂਦਾ ਉਹਨੂੰ ਕਹੋ ਜੀ ਪੰਦਰਾਂ ਦਿਨ ਦੇ ਪੈਸੇ ਦੇ ਦੇ ਤੇ ਬਾਕੀ ਛੱਡੇ ਸਾਰੇ। ਇੱਥੋਂ ਤੱਕ ਥਾਣੇ ਵੇਚ ਕੇ ਵੀ ਖਾਂਦੇ ਰਹੇ ਤੇ ਜੇ ਕਹਿੰਦੇ ਅਸੀਂ ਕਮਾਈ ਕੋਈ ਨਹੀਂ ਕੀਤੀ ਸੀ, ਬੜੇ ਬੜੇ ਦੇਸ਼ ਭਗਤ ਹਨ
ਜੀ।
ਜਿਹੜੇ ਸਾਡੇ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੇ ਲੀਡਰ ਨੇ, ਸਰਬਜੀਤ ਸਿੰਘ ਵੇਰਕਾ ਵਕੀਲ ਵੀ ਨੇ, ਉਹਨਾਂ ਤੇ ਇੱਥੋਂ ਤੱਕ ਕਹਿਤੀ ਵੀ ਜਿਹੜੀ ਇਹ ਡਰਾਮੇਬਾਜ਼ੀ ਕਰਦਾ ਰਿਹਾ ਡਰੱਗ ਦੀ, ਉਹਦੇ ਵਿੱਚ ਵੀ ਤਾਂ ਹਿੱਸਾ ਰਿਹਾ।
ਹੂੰ।
ਜੇ ਉਹ ਗੱਲਾਂ ਸਾਹਮਣੇ ਆ ਗਈਆਂ ਤੇ ਫਿਰ ਸਾਡੀ ਸਰਕਾਰ ਕਿਹੜੇ ਪਾਸੇ ਜਾਊਗੀ?
ਬਿਲਕੁਲ।
ਸਰਕਾਰ ਨੇ ਅਜੇ ਤੱਕ ਆਪਣਾ ਮੁਖਾਰਬਿੰਦ ਤੋਂ ਕੋਈ ਗੱਲ ਨਹੀਂ ਕੀਤੀ, ਲੇਕਿਨ ਜਿਹੜੇ ਹੇਠਲੇ ਬੰਦੇ ਆ, ਉਹਨਾਂ ਦੇ ਹੇਠਲੇ ਵਰਕਰ, ਉਹ ਜ਼ਰੂਰ ਕੁਝ ਨਾ ਕੁਝ ਕਹਿ ਰਹੇ ਨੇ, ਜਾਂ ਉਹ ਡਰਦੇ ਕਹਿ ਰਹੇ ਨੇ, ਜਾਂ ਵੈਸੇ ਆਪਣੇ ਪੱਖ ਦੇ ਰਹੇ ਨੇ, ਪੱਖ ਦੇ ਰਹੇ ਨੇ, ਕਿਉਂਕਿ ਇਹਦੇ ਤੇ ਜਿੰਨਾ ਚਿਰ ਮੁੱਖ ਮੰਤਰੀ ਤੇ ਡੀਜੀਪੀ ਨਹੀਂ ਬੋਲਦੇ,
ਜੀ।
ਓਨਾ ਚਿਰ ਗੱਲ ਬਣਦੀ ਨਹੀਂ। ਸਰਕਾਰ ਬਿਲਕੁਲ ਸਾਇਲੈਂਟ ਆ।
ਹੂੰ, ਅਫੀਸ਼ੀਅਲ ਬਿਆਨ ਦਿੱਤਾ ਚਾਹੁੰਦੇ ਆ।
ਜਿਹੜੇ ਉਹ ਕਹਿੰਦੇ ਸਾਡੇ ਕੋਲ ਸ਼ਿਕਾਇਤ ਆਉਂਦੀ ਤੇ ਅਸੀਂ ਵਿਜੀਲੈਂਸ ਨੂੰ ਯਾਦ ਕਰਾਉਂਦੇ।
ਜੀ।
ਉਹ ਕਹਿੰਦੇ ਹੁਣ ਕਿਹੜੀ ਹੋਰ ਮੁੱਕੀ, ਹੁਣ ਕਰਾ ਲਓ ਤੁਸੀਂ। ਇਸ ਕਰਕੇ ਉਹ ਕਹਿੰਦੇ ਵੀ ਇਹ ਸਾਰੀ ਮਿਲੀ ਭੁਗਤ ਸੀ ਇਹਨਾਂ ਦੀ। Harcharan ਸਿੰਘ ਭੁੱਲਰ ਕੋਈ ਸਧਾਰਨ ਵਿਅਕਤੀ ਨਹੀਂ ਸੀਗਾ, ਤੇ ਜਿਹੜੇ ਅਫਸਰ ਦੀ ਗੱਲ ਕੀਤੀ ਆ, ਉਹਨੇ ਇੰਨੀ ਗੱਲ ਕਹੀ ਉਹਨੂੰ ਕਿਤਨੇ ਨੂੰ, ਕਹਿੰਦਾ ਵੀ ਜੇ ਭੁੱਲਰ ਦਾ ਪਿਓ ਪੁਲਿਸ ਅਫਸਰ ਨਾ ਹੁੰਦਾ ਤੇ ਇਹਨੂੰ ਕਿਸੇ ਨੇ ਸਿਪਾਹੀ ਭਰਤੀ ਨਹੀਂ ਸੀ ਕਰਨਾ।
ਜੀ।
ਏਡੀ ਵੱਡੀ ਗੱਲ ਕਹੀ, ਬੜੀ ਵੱਡੀ ਗੱਲ ਇੱਕ ਪੁਲਿਸ ਅਫਸਰ ਕਹਿ ਰਿਹਾ।
ਜੀ।
ਹੁਣ ਵੇਖੋ ਅਗਲੇ ਪਾਸੇ ਗੱਲ ਕਿਹੜੇ ਪਾਸੇ ਆਉਂਦੀ ਹੈ ਜੀ। ਜੀ
ਪਰ ਸਾਹਿਬ, ਇਸ ਮਾਮਲੇ 'ਚ ਇਹ ਵੀ ਕਿਹਾ ਜਾ ਰਿਹਾ ਹੈ ਕਿ ਹੋਰ ਵੀ ਤਿੰਨ ਜ਼ਿਲ੍ਹੇ ਨੇ ਜਿਨ੍ਹਾਂ ਦੇ ਅਫਸਰ ਜਿਹੜੇ ਨੇ ਹੁਣ ਸੀਬੀਆਈ ਦੀ ਰਡਾਰ ਤੇ ਨੇ।
ਇਹਨਾਂ ਦੇ ਕੋਲੇ ਰੋਪੜ ਰੇਂਜ ਦੇ ਵਿੱਚ ਫਤਿਹਗੜ੍ਹ ਸਾਹਿਬ, ਮੋਹਾਲੀ ਤੇ ਰੋਪੜ ਤਿੰਨ ਜ਼ਿਲ੍ਹੇ ਆਉਂਦੇ ਸੀਗੇ, ਤੇ ਤਿੰਨ ਜ਼ਿਲ੍ਹਿਆਂ ਦੇ ਐਸਐਸਪੀ ਜਿਹੜੇ ਉਸ ਸਮੇਂ ਤੇ ਰਹੇ, ਉਹ ਵੀ ਰਡਾਰ ਤੇ ਨੇ।
ਜੀ।
ਉਹਨਾਂ ਕੋਲੋਂ ਵੀ ਪੁੱਛ ਪੜਤਾਲ ਹੋ ਸਕਦੀ ਵੀ ਤੁਸੀਂ ਕੀ ਦਿੰਦੇ ਸੀ ਤੇ ਕੀ ਲੈਂਦੇ ਸੀ ਤੁਸੀਂ। ਵੈਸੇ ਹੁਣ ਤੱਕ ਜਿੰਨੇ ਮੋਹਾਲੀ ਦੇ ਮੋਹਾਲੀ ਦੇ ਐਸਐਸਪੀ ਰਹੇ ਨੇ, ਉਹ ਸਾਰੇ ਰਡਾਰ ਦੇ ਰਡਾਰ ਤੇ ਨੇ। ਕਿ ਮੋਹਾਲੀ ਇੱਕ ਕਮਾਈ ਵਾਲੀ ਜਗ੍ਹਾ ਸੀਗੀ, ਇਹ ਇਹਨਾਂ ਦੇ ਵਾਸਤੇ ਜਿਹੜਾ ਸੀ ਉਹ ਇੱਕ ਫਲਦਾਰ ਬੂਟਾ ਸੀਗਾ, ਜਿੰਨੇ ਮਰਜ਼ੀ ਫਲ ਤੋੜ ਕੇ ਘਰ ਨੂੰ ਲੈ, ਕੋਈ ਪੁੱਛਦਾ ਨਹੀਂ ਸੀ।
ਜੀ।
ਇਸ ਕਰਕੇ ਇਹ ਜਿਹੜਾ ਮੋਹਾਲੀ, ਫਤਿਹਗੜ੍ਹ ਸਾਹਿਬ ਤੇ ਰੋਪੜ, ਇਸ ਰੇਂਜ ਦਾ ਇਹ ਡੀਆਈਜੀ ਸੀ, ਤੇ ਉਹਨਾਂ ਦੇ ਜਿਹੜੇ ਐਸਐਸਪੀ ਲੱਗੇ ਉਹਨਾਂ ਨੂੰ ਪੁੱਛਣਾ ਹਾਂ ਵੀ ਤੁਸੀਂ ਦੱਸੋ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਉਹਨਾਂ ਦੀ ਵੀ ਸ਼ਾਮਤ ਆ ਸਕਦੀ ਹੈ ਜੀ।
ਦੇਖੋ ਕੀ ਕੁਝ ਹੁੰਦਾ ਉਹਨਾਂ ਦਿਨਾਂ ਨੂੰ। ਮੈਂ ਗੁਆਂਢੀ ਸੂਬੇ ਹਰਿਆਣੇ ਦੀ ਹਰਿਆਣੇ ਦੇ ਵਿੱਚ ਨਾ ਉਹਨਾਂ ਨੇ ਇੱਕ ਐਲਾਨ ਕੀਤਾ ਹੈ ਕਿ ਚੁਰਾਸੀ ਦੇ ਦੰਗੇ ਦੇ ਜੋ ਪੀੜਤ ਪਰਿਵਾਰ ਨੇ, ਉਹਨਾਂ ਦੇ ਪਰਿਵਾਰਾਂ ਨੂੰ ਅਸੀਂ ਇੱਕ ਸੌ ਇੱਕੀ ਪਰਿਵਾਰ ਨੇ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਵੰਡਣ ਜਾ ਰਹੇ ਨੇ, ਉਸ ਬਾਰੇ ਵੀ ਗੱਲ ਕਰਦੇ ਹੋ।
ਵੇਖੋ, ਹਰਿਆਣੇ ਦੇ ਵਿੱਚ ਬਕਾਇਦਾ ਤੌਰ ਤੇ ਤੁਹਾਨੂੰ ਪਤਾ ਵੀ ਉਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਵੀ ਅਸੀਂ ਜਿਹੜੇ ਇੱਕ ਸੌ ਇੱਕੀ ਪਰਿਵਾਰ ਨੇ, ਜਿਨ੍ਹਾਂ ਦੇ ਉਸ ਟਾਈਮ ਦੇ ਉੱਤੇ ਪਰਿਵਾਰ ਮਾਰੇ ਗਏ ਸੀ, ਉਹਨਾਂ ਨੂੰ ਅਸੀਂ ਦੇ ਰਹੇ ਨੇ, ਨੌਕਰੀਆਂ ਦੇ ਰਹੇ ਹਾਂ।
ਜੀ।
ਚੰਗੀ ਗੱਲ ਆ, welcome step ਉਹਨਾਂ ਦਾ ਹੈਗਾ, ਹੋਣਾ ਵੀ ਚਾਹੀਦਾ ਸੀਗਾ।
ਬਿਲਕੁਲ।
ਉਹਨਾਂ ਨੇ ਪਹਿਲੀ ਤਰੀਕ ਨੂੰ ਅੰਬਾਲੇ ਤੇ ਸਮਾਗਮ ਕਰਨਾ, ਉਹ ਸਮਾਗਮ ਕਰਨ ਤੋਂ ਬਾਅਦ ਇਹ ਅੱਗੇ ਜਾ ਕੇ ਉਹਨਾਂ ਨੂੰ ਦੇਣਗੇ, ਜਾ ਕੇ ਜਿਹੜੀ ਨੌਕਰੀਆਂ ਦੇਣਗੇ। ਅੰਬਾਲੇ ਤੋਂ ਲੈ ਕੇ ਤੇ ਕੁਰੂਕਸ਼ੇਤਰ ਤੱਕ ਇਹ ਮਾਰਚ ਕਰ ਰਹੇ ਨੇ। ਪੰਜ ਤਰੀਕ ਨੂੰ ਇੱਕ ਸੌ ਪੰਜ ਨਵੰਬਰ ਨੂੰ ਇੱਕ ਸੌ ਇੱਕੀ ਪਰਿਵਾਰਾਂ ਦੇ ਇੱਕ ਇੱਕ ਜੀਅ ਨੂੰ ਬਕਾਇਦਾ ਤੌਰ ਤੇ ਨੌਕਰੀ ਦਿੱਤੀ ਜਾਵੇ। ਇਹ ਚੰਗਾ ਸਟੈਪ ਆ, ਮਾੜਾ ਨਹੀਂ। ਭਾਜਪਾ ਜਿਹੜੀ ਆ ਸਿੱਖਾਂ ਨਾਲ ਬਹੁਤ ਨੇੜਤਾ ਵਾਲੇ ਜਿਹੜੇ ਉਹ ਕੰਮ ਕਰ ਰਹੀ ਹੈ ਵੀ ਸਿੱਖਾਂ ਤੋਂ ਸਾਡੇ ਤੋਂ ਨੇੜੇ ਕੋਈ ਨਹੀਂ ਹੈਗਾ, ਕਿਉਂਕਿ ਤੁਹਾਨੂੰ ਇਹ ਵੀ ਪਤਾ ਵਾ ਵੀ ਜਦੋਂ ਐਮਰਜੈਂਸੀ ਸੀ ਤੇ ਮੁੱਖ ਮੰਤਰੀ ਸਾਡੇ ਪ੍ਰਧਾਨ ਮੰਤਰੀ ਸਾਹਿਬ ਇੱਥੇ ਰਹੇ ਸੀ ਆ ਕੇ ਪੰਜਾਬ ਦੇ ਵਿੱਚ, ਇਹਨਾਂ ਅਠਾਰਾਂ ਮਹੀਨੇ ਬਿਤਾਇਆ ਸੀ, ਲੋਕਾਂ ਦਾ ਇੱਥੋਂ ਦਾ ਨਜ਼ਰੀਆ ਵੇਖਿਆ ਸੀ, ਲੋਕਾਂ ਦਾ ਸੱਭਿਆਚਾਰ ਵੇਖਿਆ ਸੀ, ਲੋਕਾਂ ਦੀ ਗੱਲਬਾਤ ਵੇਖੀ ਸੀ। ਉਹਨਾਂ ਨੂੰ ਪਤਾ ਸੀ ਜਿਹੜੇ ਪੰਜਾਬ ਵਾਲੇ ਤੇ ਜੋ ਕਹਿੰਦੇ ਉਹ ਕਰਕੇ ਵਿਖਾ ਦਿੰਦੇ। ਇਸ ਕਰਕੇ ਇਹਨਾਂ ਨੇ ਇੱਕ ਸੌ ਇੱਕੀ ਪਰਿਵਾਰ ਨੇ ਜਿਨ੍ਹਾਂ ਦੇ ਪਰਿਵਾਰਾਂ ਨੂੰ ਅੱਜ ਚਾਲੀ ਸਾਲ ਬਾਅਦ ਨੌਕਰੀਆਂ ਦੇਣ ਦੇ ਜਿਹੜੀ ਕਹਿ ਪਈ ਉਹਨਾਂ ਦੇ ਪਰਿਵਾਰਾਂ ਨੇ ਇੱਕ ਇੱਕ ਚੀਜ਼ ਨੂੰ ਨੌਕਰੀ ਦੇ ਰਹੇ ਨੇ ਜੀ।
ਜੀ। ਬਿਲਕੁਲ, ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਸ਼ੁਕਰੀਆ ਜੀ, ਸ਼ੁਕਰੀਆ ਤੁਹਾਡਾ।